ਹੈ ਏਕਮਾ, ਪੁਰਾਣਾ ਜ਼ਮਾਨਾ ਪੁੱਤ ਬਹੁਤ ਵਧੀਆ ਸੀਗਾ। ਹੁਣ ਤਾਂ ਜ਼ਮਾਨਾ ਕੁਛ ਨਹੀਂ ਗਾ। ਹੁਣ ਦੇ ਜ਼ਮਾਨੇ 'ਚ ਤਾਂ ਮਹਿੰਗਾਈ ਕਿੰਨੀ ਹੋਈ ਪਈ ਆ, ਦੇਖ ਲੈ ਨਾ ਤੂੰ, ਜ਼ਮਾਨਾ ਇੰਨਾ ਬਦਲ ਗਿਆ, ਆਂਢੀ ਗੁਆਂਢੀ ਇੱਕ ਦੂਜੇ ਨੂੰ ਬੁਲਾ ਕੇ ਰਾਜੀ ਨਹੀਂ ਪੁੱਤ। ਜਿਵੇਂ ਹੁਣ ਨਿੱਕੇ ਨਿੱਕੇ ਜਵਾਕਾਂ ਦੀਆਂ, ਜ਼ਮਾਨਾ ਇੰਨਾ ਖਰਾਬ ਆ, ਨਿੱਕੇ ਨਿੱਕੇ ਜਵਾਕਾਂ ਦੀਆਂ ਲੋਕ ਗੱਲਾਂ ਬਣਾਉਣ ਲੱਗ ਗਏ ਪੁੱਤ। ਅੱਗੇ ਨਹੀਂ ਸੀ ਜ਼ਮਾਨਾ, ਅੱਗੇ ਤਾਂ ਨਿੱਕੇ ਨਿੱਕੇ ਜਵਾਕ ਰਲ ਕੇ ਖੇਡਦੇ ਹੁੰਦੇ ਸੀ, ਭੈਣ ਭਾਈ ਆਂਢੀ ਗੁਆਂਢੀ ਸਾਰੇ ਰਲ ਕੇ ਗਲੀ ਗੁਆਂਢ ਦੇ ਇਕੱਠੇ ਹੋ ਕੇ ਖੇਡਦੇ ਹੁੰਦੇ ਸੀਗੇ ਤੇ ਬੜਾ ਵਧੀਆ ਜ਼ਮਾਨਾ ਸੀ, ਕੋਈ ਹੈ ਨਹੀਂ ਸੀ ਕਿਸੇ ਨੂੰ। ਤੇ ਹੁਣ ਤਾਂ ਕਿਸੇ ਕੋਲੇ ਖੜ ਕੇ ਗੱਲ ਕੀ ਕਰ ਲਾ, ਲੋਕ ਗੱਲਾਂ ਬਣਾ ਦਿੰਦੇ ਚਾਰ। ਹੁਣ ਤਾਂ ਰਿਹਾ ਨਹੀਂ ਪੁੱਤ, ਮੋਹ ਪਿਆਰ ਨਹੀਂ ਰਿਹਾ ਕਿਸੇ ਦਾ ਵੀ। ਜਿਵੇਂ ਪੁਰਾਣਾ ਜ਼ਮਾਨਾ ਸੀ, ਅਗਲੇ ਗੁਆਂਢੀਆਂ ਦੇ ਘਰੋਂ ਦਾਲ ਦੀ ਕੌਲੀ ਮੰਗ ਲਿਆਉਂਦੇ ਹੁੰਦੇ ਸੀ ਵੀ ਭਾਈ ਅੱਜ ਅਸੀਂ ਦਾਲ ਨਹੀਂ ਧਰੀ, ਅਸੀਂ ਥੋਥੋਂ ਲੈ ਜਾਂਦੇ ਹਾਂ। ਹੁਣ ਤਾਂ ਜੇ ਊਂ ਵੀ ਜਾ ਕੇ ਖੜ ਜਾਓ, ਅਗਲੇ ਦਾ ਮੂੰਹ ਐਡਾ ਬਣ ਜਾਂਦਾ ਵੀ ਪਤਾ ਨਹੀਂ ਕੁਛ ਲੈਣ ਹੀ ਆ ਗਏ ਸਾਡੇ ਕੋਲ। ਐ ਨਹੀਂ, ਜ਼ਮਾਨਾ ਨਹੀਂ ਰਿਹਾ ਪੁੱਤ ਉਹ। ਹੁਣ ਤਾਂ ਬਸ ਘਰ ਦੇ ਘਰ ਤੱਕ ਹੀ ਮਤਲਬ ਰਹਿ ਗਿਆ। ਯਕੀਨ ਵੀ ਆਪਾਂ ਸਿਰਫ ਆਪਦੇ ਆਪ ਤੇ ਕਰ ਸਕਦੇ ਹਾਂ, ਮਾਪਿਆਂ ਤੇ ਕਰ ਸਕਦੇ ਹਾਂ, ਤੀਜੇ ਬੰਦੇ ਤੇ ਆਪਾਂ ਕਰ ਨਹੀਂ ਸਕਦੇ। ਉਹ ਜ਼ਮਾਨਾ ਹੀ ਨਹੀਂ ਰਿਹਾ। ਅੱਗੇ ਵਾਲੀਆਂ ਗੱਲਾਂ ਨਹੀਂ ਹੈਗੀਆਂ। ਅੱਗੇ ਤਾਂ ਕੋਈ ਏਸੀ ਨਹੀਂ ਸੀ ਹੁੰਦਾ, ਦੇਖ ਲਾ, ਕੋਈ ਕੂਲਰ ਨਹੀਂ ਸੀ ਹੁੰਦੇ, ਪੱਖੇ ਹੁੰਦੇ ਸੀਗੇ ਜਾਂ ਹੱਥ ਵਾਲੀਆਂ ਪੱਖੀਆਂ ਹੁੰਦੀਆਂ ਸੀਗੀਆਂ। ਲਓ ਜੀ, ਇਹ ਸੀ ਅੱਜ ਦੀ ਆਪਾਂ ਛੋਟੀ ਜਿਹੀ ਵੀਡੀਓ ਵੀ ਜਿਹੜਾ ਜ਼ਮਾਨਾ ਚੱਲ ਰਿਹਾ, ਵੀ ਜ਼ਮਾਨਾ ਆਪਣਾ ਉਹ ਨਹੀਂ ਰਿਹਾ। ਤੇ ਇਹਦੇ ਰਿਲੇਟਡ ਆਪਾਂ ਜਿੰਨੀ ਕੁ ਗੱਲਬਾਤ ਅੱਜ ਕੀਤੀ ਆ, ਇੰਨਾ ਕੁ ਛੋਟਾ ਜਿਹਾ ਪਾਰਟ ਦੇਖੋ ਤੇ ਨੈਕਸਟ ਪਾਰਟ ਨਾਲ ਆਪਾਂ ਮਿਲਦੇ ਆਂ। ਤੇ ਚਲੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਠੀਕ ਹੈ ਜੀ, ਬਾਏ ਬਾਏ।